Punjab ਦੇ ਵਿੱਚ ਪਏ ਰਾਤ ਦੇ ਮੀਂਹ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਕਈ ਕਿਸਾਨਾਂ ਤੇ ਬਿਪਤਾ ਪਾ ਦਿੱਤੀ ਹੈ, ਕਿਉਂਕਿ ਇਸ ਮੀਂਹ, ਹਨੇਰੀ, ਝੱਖੜ ਨੇ ਕਿਸਾਨਾਂ ਦੀਆਂ ਚਿੰਤਾ ਵਧਾ ਦਿੱਤੀਆਂ ਨੇ, ਕਿਉਂਕਿ ਕਈਆਂ ਦਾ ਕਾਫੀ ਭਾਰੀ ਨੁਕਸਾਨ ਹੋਇਆ। ਤਸਵੀਰਾਂ ਤੁਹਾਡੇ ਨਾਲ ਤਰਨਤਾਰਨ ਦੇ ਪਿੰਡ ਤਲਵੰਡੀ ਸੋਭਾ ਸਿੰਘ ਵਿਖੇ ਤੋਂ ਸਾਂਝੀਆਂ ਕਰ ਰਿਹਾ, ਜਿੱਥੇ ਕਿ ਇੱਕ ਕਿਸਾਨ ਦਾ ਬਹੁਤ ਹੀ ਭਾਰੀ ਨੁਕਸਾਨ ਹੋਇਆ। ਦੱਸਦੀ ਕਿ ਕਿਸਾਨ ਦਾ ਇੱਕ ਸ਼ੈੱਡ, ਜਿੱਥੇ ਕਿ ਸ਼ੈੱਡ ਟੁੱਟ ਗਿਆ, ਤਾਂ ਸ਼ੈੱਡ ਦੇ ਨੀਚੇ ਖੜੀ ਐਕਟਿਵਾ ਤੇ ਗੱਡੀ, ਉਸ ਦਾ ਵੀ ਭਾਰੀ ਨੁਕਸਾਨ ਹੋਇਆ। ਤਾਂ ਹੁਣ ਕਿਸਾਨ ਦੇ ਵੱਲੋਂ ਸਰਕਾਰ ਦੇ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਉਹ ਇੱਕ ਗਰੀਬ ਆਦਮੀ ਹੈ, ਤਾਂ ਉਹ ਇੰਨਾ ਨੁਕਸਾਨ ਜਿਹੜਾ ਉਸ ਦੀ ਭਰਪਾਈ ਨਹੀਂ ਕਰ ਸਕਦਾ, ਤਾਂ ਉਸ ਨੂੰ ਮਾਲੀ ਮਦਦ ਦੀ ਲੋੜ ਹੈ, ਕਿਉਂਕਿ ਉਸ ਸ਼ੈੱਡ ਦੇ ਨੀਚੇ ਪਏ ਉਸ ਦੇ ਮਾਪੇ ਵੀ ਜਿਹੜੇ ਨੇ ਉਹ ਵੀ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਤਾਂ ਉਸ ਦੀ ਇੱਕ ਗੱਡੀ ਐਕਟਿਵਾ ਤੇ ਹੋਰ ਵੀ ਜਿਹੜਾ ਕੀਮਤੀ ਸਮਾਨ ਸੀ ਉਹ ਵੀ ਟੁੱਟ ਭੱਜ ਗਿਆ, ਜਿਸ ਦਾ ਕਿ ਉਹ ਨੁਕਸਾਨ ਜਿਹੜਾ ਨਹੀਂ ਭਰ ਸਕਦਾ। ਤਾਂ ਹੁਣ ਉਹ ਕਿਸਾਨ ਜਿਹੜਾ ਉਹ ਸਰਕਾਰ ਦੇ ਅੱਗੇ ਗੁਹਾਰ ਲਗਾ ਰਿਹਾ ਕਿ ਉਸ ਦੀ ਜਿਹੜੀ ਹੈ ਮਾਲੀ ਮਦਦ ਕੀਤੀ ਜਾਵੇ।
ਵੀਰ ਸਿੰਘ ਸੋਭਾ ਸਿੰਘ ਤਲਵੰਡੀ ਦਾ ਰਹਿਣ ਵਾਲਾ। ਰਾਤ ਦੇ ਹਨੇਰ ਝੱਖੜ ਨਾਲ ਮੇਰਾ ਬਰਾਂਡਾ ਸਾਰਾ ਉੱਡ ਗਿਆ, ਗੱਡੀ ਸੀ ਵਿੱਚ ਉਹ ਵੀ ਟੁੱਟ ਗਈ ਆ, ਸਕੂਟਰੀ ਸੀ ਉਹ ਵੀ ਟੁੱਟ ਗਈ ਆ। ਮਾਤਾ ਅਤੇ ਮੇਰੇ ਬਾਪੂ ਜੀ ਇਹ ਦੋਵੇਂ ਇਹ ਬਰਾਂਡੇ 'ਚ ਸੀ, ਉਹਨਾਂ ਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਵੀ ਇਹ ਮੇਰੇ 'ਤੇ ਇਹਦਾ ਵੇਖ ਕੇ ਕਿਸੇ ਵੀ ਆਪਦੇ ਕਰਮਚਾਰੀ ਨੂੰ ਘੱਲਣ, ਇਹਨੂੰ ਵੇਖ ਕੇ ਮੇਰਾ ਜੋ ਵੀ ਬਣਦਾ ਹੱਕ ਦਿਵਾਉਣ। ਮੈਂ ਗਰੀਬ ਆਦਮੀ, ਮੇਰੇ ਤੋਂ ਤਾਂ ਕੰਧਾਂ ਵੀ ਨਹੀਂ ਹੋਣੀਆਂ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਮੇਹਰ ਸਿੰਘ ਤਲਵੰਡੀ। ਰਾਤ ਵੱਡਾ ਜਿਹੜਾ ਤੂਫਾਨ ਆਇਆ, ਉਹਦੇ ਵਿੱਚ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਵਾ ਪਿੰਡ ਤਲਵੰਡੀ ਸੋਭਾ ਸਿੰਘ ਦਾ, ਜਿਹਦੇ ਵਿੱਚ ਖੁਦ ਮੇਰੇ ਘਰ ਦਾ ਨੁਕਸਾਨ, ਜਿਹੜੀ ਤੂੜੀ 12-13 ਟਰਾਲੇ ਉਹ ਵੀ ਉੱਡ ਗਈ ਆ, ਕੰਧ ਵੀ ਢਹਿ ਗਈ ਆ। ਭਾਈ ਲਖਵੀਰ ਸਿੰਘ ਮੇਰਾ ਗੁਆਂਢੀ ਆ, ਉਹਦਾ ਸ਼ੈੱਡ ਸਾਰਾ ਡਿੱਗ ਪਿਆ ਵਾ। ਲਖਵਿੰਦਰ ਸਿੰਘ ਦਾ ਬਰਾਂਡਾ ਪਾੜ ਕੇ ਤੂੜੀ ਸਾਰੀ ਬਾਹਰ ਨਿਕਲ ਕੇ ਉੱਡ ਗਈ ਆ। ਇਹਦੇ ਵਿੱਚ ਗੱਡੀ ਖੜੀ ਸੀ, ਉਹ ਵੀ ਟੁੱਟ ਗਈ ਆ। ਆ ਮੇਰੇ ਮਗਰ ਗੱਡੀ ਖਲੋਤੀ ਹੈ, ਟੁੱਟ ਗਈ ਆ। ਮੰਜੇ ਵੀ ਟੁੱਟ ਗਏ ਆ। ਮਾਤਾ ਬਾਪੂ ਵੀ ਸੀ, ਉਹਨੂੰ ਵੀ ਸੱਟਾਂ ਲੱਗ ਗਈਆਂ ਵਾ। ਬਹੁਤ ਵੱਡਾ ਨੁਕਸਾਨ ਹੋਇਆ ਵਾ, ਬਰਾਂਡਾ ਵੀ ਸਾਰਾ ਤਹਿਸ ਨਹਿਸ ਹੋ ਗਿਆ ਵਾ। ਇਹਦੇ ਤੇ ਸਰਕਾਰ ਨੂੰ ਅਪੀਲ ਕਰਦੇ ਆ, ਮਾਨਯੋਗ ਭਗਵੰਤ ਮਾਨ ਸਰਕਾਰ ਨੂੰ, ਕਿ ਜਿਹੜਾ ਹਨੇਰ ਦੇ ਨਾਲ ਵੱਡਾ ਨੁਕਸਾਨ ਹੋਇਆ ਵਾ, ਇਹਦਾ ਸਰਵਾ ਕਰਵਾ ਕੇ ਇਹ ਮਾਤੜ ਲੋਕ ਆ, ਗਰੀਬ ਲੋਕ ਆ, ਇਹਨਾਂ ਦੀ ਮਦਦ ਕੀਤੀ ਜਾਵੇ, ਮਾਲੀ ਸਹਾਇਤਾ ਦਿੱਤੀ ਜਾਵੇ। ਤੇ ਡੀਸੀ ਸਾਹਿਬ ਤਰਨਤਾਰਨ ਨੂੰ ਵੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜਾ ਵੱਡਾ ਨੁਕਸਾਨ ਰਾਤ ਹੋਇਆ ਵਾ, ਉਹਦਾ ਸਰਵਾ ਕਰਵਾ ਕੇ ਬਣਦੀ ਜਿਹੜੀ ਮਾਲੀ ਸਹਾਇਤਾ ਵਾ ਦਿੱਤੀ ਜਾਵੇ, ਕਿਉਂ ਕਿ ਕਿਸਾਨ ਤੇ ਮਜ਼ਦੂਰ ਅੱਗੇ ਰਗੜਿਆ ਪਿਆ ਵਾ। ਬਹੁਤ ਵੱਡਾ ਰਾਤ ਹਨੇਰ ਨੇ ਨੁਕਸਾਨ ਕੀਤਾ ਵਾ। ਇਸ ਨੁਕਸਾਨ ਦੀ ਭਰਪਾਈ ਜਿਹੜੀ ਆ ਸਰਕਾਰ ਕਰੇ, ਜੇ ਨਾ ਕੀਤੀ ਤੇ ਕਿਸਾਨ ਤੇ ਮਜ਼ਦੂਰ ਅੱਗੇ ਮਾਰਿਆ ਚੁੱਕਿਆ, ਉਹਦੇ ਪੱਲੇ ਕੁਛ ਨਹੀਂਗਾ ਤੇ ਕੁਛ ਵੀ ਪੱਲੇ ਨਹੀਂ ਰਹੂਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ।